ਇੱਥੇ ਜੇ ਬਾਈ ਨੇ ਯਾਰ ਸਿੱਧੇ ਝੋਨੇ ਦੀ ਬਿਜਾਈ ਕੀਤੀ ਸੀ ਤੇ ਮੈਨੂੰ ਸ਼ੱਕ ਪੈਂਦੀ ਮੂੰਗੀ 'ਚ ਤਾਂ ਕੱਖ ਬਾਈ ਦੇ 'ਚ ਹੋਈ ਹੋਏ ਆ ਤੇ ਝੋਨੇ 'ਚ ਵੀ ਕੱਖ ਬਾਹਲੇ ਹੋ ਗਏ ਲੱਗਦੇ ਆ। ਬਾਈ ਤਾਂ ਯਾਰ ਰੂਟਾਵੇਟਰ ਨਾਲ ਵਾਹੀ ਜਾਂਦਾ ਯਾਰ, ਐਂ ਜੱਟ ਮਰਦਾ ਯਾਰ। ਨਹੀਂ ਯਾਰ ਨਹੀਂ, ਝੋਨਾ ਤਾਂ ਚੰਗਾ ਖੜਾ ਯਾਰ ਸਿੱਧੀ ਬਿਜਾਈ ਦਾ। ਆਹ ਦੇਖੋ ਯਾਰ ਕੱਲਾ ਕੱਲਾ ਬੂਟਾ ਖੜਾ ਜਿਵੇਂ ਹੱਥੋਂ ਬੀਜਿਆ ਹੁੰਦਾ। ਪਾਣੀ ਨਹੀਂ ਖੜਦਾ ਯਾਰ, ਤਾਂ ਵਾਹੀ ਜਾਂਦੇ ਆ। ਬੰਦਾਂ ਦਾ ਰੂਟਾਵੇਟਰ ਮਾਰ ਦਿੰਦੇ ਆ, ਚੱਲ ਹੁਣ ਟਾਈਮ ਹੈਗਾ, ਹੁਣ ਤਾਂ ਦੁਬਾਰਾ ਬਿਜਾਈ ਹੋ ਜੂ, ਮੁੜ ਕੇ ਕੀ ਕਰਾਂਗੇ, ਤਾਂ ਕਰਕੇ ਰੂਟਾਵੇਟਰ ਮਾਰੀ ਜਾਂਦੇ ਆ। ਆਹ ਦੇਖੋ ਝੋਨਾ ਤਾਂ ਬਹੁਤ ਸੋਹਣਾ ਖੜਾ ਸੀ, ਝੋਨੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀ ਉਹੋ ਜਿਹੀ। ਇਹਦਾ ਫਿਰ ਦੇਖਦੇ ਹਾਂ ਜਾ ਕੇ, ਲੈਂਦੇ ਹਾਂ ਪਤਾ ਵੀ ਕਾਹਤੋਂ ਵਾਹੀ ਜਾਂਦਾ ਬੰਦਾ, ਪਤਾ ਤਾਂ ਕੋਲੇ ਜਾ ਕੇ ਹੀ ਲੱਗੂਗਾ ਅਕਸਰ। ਆਹ ਯਾਰ ਅੱਛਾ ਇੱਥੋਂ ਦੀ ਲੰਘਾਇਆ ਵਾ ਰੂਟਾਵੇਟਰ, ਆਹ ਦੇਖ ਆਹ ਥੱਲੇ ਤਾਂ ਬਣਾਈ ਪਈ ਆ ਗੁੱਦ, ਇਹ ਤਾਂ ਯਾਰ ਗੁੱਡਦੇ ਆ ਇਸ ਹਿਸਾਬ ਨਾਲ। ਕਮਾਲ ਗੱਲ ਹੋਈ ਪਈ ਆ ਯਾਰ, ਰੂਟਾਵੇਟਰ ਗੁੱਡੀ ਜਾਂਦਾ ਝੋਨਾ, ਮਗਰ ਜਿਉਂ ਕਾ ਤਿਉਂ ਦਿਸੀ ਜਾਂਦਾ। ਇਹ ਬੀ ਬੀ ਸੀ ਵਾਲਿਆਂ ਦੀ ਮਸ਼ੀਨ ਦਾ ਹੀ ਬੀਜਿਆ ਸੀ ਤੇ ਮੈਨੂੰ ਸ਼ੱਕ ਪੈਂਦੀ ਉਹਨਾਂ ਨੇ ਆਪਦੀ ਮਸ਼ੀਨ ਦੀ ਬਿਜਾਈ ਵਾਸਤੇ ਸਪੈਸ਼ਲ ਰੂਟਾਵੇਟਰ ਬਣਾਤਾ। ਆਹ ਤਾਂ ਯਾਰ ਨਜ਼ਾਰਾ, ਜੇ ਕਿਤੇ ਪਾਣੀ ਪੂਣੀ ਨਾ ਖੜਦਾ ਹੋਵੇ ਤੇੜਾਂ ਤੂੜਾਂ ਵੀ ਭਰ ਜਾਂਦੀਆਂ ਯਾਰ, ਗੱਲ ਬਣੀ ਪਈ ਆ ਯਾਰ। ਜਿਹੜੇ ਹਿਸਾਬ ਨਾਲ ਯਾਰ ਟਰੈਕਟਰ 'ਤੇ ਲੋਡ ਹੈ ਨਹੀਂ, ਉਸ ਹਿਸਾਬ ਨਾਲ ਤਾਂ ਮੈਨੂੰ ਐਂ ਲੱਗਦਾ ਵੀ ਟਰੈਕਟਰ ਨੇ ਦੋ ਲੀਟਰ ਤੇਲ ਨਹੀਂ ਖਾਣਾ ਕਿੱਲੇ ਦਾ। ਆਰਾਮ ਨਾਲ ਤੁਰਿਆ ਫਿਰਦਾ, ਇਕੱਲਾ ਬੰਦਾ ਗੁੱਡੀ ਜਾਂਦਾ, ਸਿਆੜਾਂ ਸਿਆੜਾਂ 'ਚ ਚੱਲਦਾ ਯਾਰ, ਬੂਟੇ ਨੂੰ ਕਰਦਾ ਡੱਕਾ ਨਹੀਂ, ਕੱਖ ਮਰਦੇ ਆ, ਤੇੜਾਂ ਮਰਦੀਆਂ ਯਾਰ। ਬਾਹਲਾ ਟੈਕਨੀਕਲ ਬੰਦਾ ਬਾਈ ਬੀ ਬੀ ਸੀ ਵਾਲਾ। ਜਾ ਕੇ ਪੁੱਛਣਾ ਪਊ ਵੀ ਬਾਈ ਨੇ ਲੋਕਾਂ ਵਾਸਤੇ ਮਸ਼ੀਨ ਬਣਾਈ ਆ ਜਾਂ ਆਹ ਖੇਤ ਵਾਲੇ ਨੇ ਆਪਦੇ ਵਾਸਤੇ ਸਪੈਸ਼ਲ ਬਣਵਾਈ ਆ। ਇਹ ਕੀ ਗੱਲਬਾਤ ਆ? ਲੋਕ ਜੇ ਸਿੱਧੀ ਬਿਜਾਈ ਵਾਲੀ ਮਸ਼ੀਨ ਲੈ ਸਕਦੇ ਆ, ਕੀ ਆਹ ਵੀ ਲੈ ਸਕਦੇ ਆ? ਬਾਹਲਾ ਮਹਿੰਗਾ ਤਾਂ ਨਹੀਂ ਪੁਰਜਾ ਕਿਤੇ ਇਹ? ਇਹ ਗੱਲਾਂ ਬਾਤਾਂ ਦੀ ਨੌਲੇਜ ਆ ਜਿਹੜੀ, ਇਹ ਅਸਲ 'ਚ ਬਾਈ ਕੋਲੇ ਜਾ ਕੇ ਮਿਲੂ। ਪਰ ਸੰਦ ਕੰਮ ਦਾ ਮੈਨੂੰ ਇੰਨਾ ਪਤਾ ਵੀ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਚੱਲਣਗੀਆਂ ਜ਼ਰੂਰ। ਨੰਬਰ ਤੁਸੀਂ ਵੀ ਨੋਟ ਕਰ ਲਓ ਸਕਰੀਨ 'ਤੇ, ਵੀਡੀਓ ਵੀ ਸ਼ੇਅਰ ਕਰਿਓ ਯਾਰ, ਬੰਦਾ ਬਾਹਲਾ ਟੈਕਨੀਕਲ ਆ। ਹੁਣ ਟੈਕਨੀਕਲ ਬੰਦਾ ਜੇ ਕਹਿ ਤਾ ਤੇ ਹੁਣ ਮੈਨੂੰ ਮਿਲਾਉਣਾ ਜ਼ਰੂਰ ਪਊਗਾ। ਆ ਜਾਓ ਮਿਲਦੇ ਆਂ। ਕੀ ਬਣਾਤਾ ਯਾਰ ਬਾਈ, ਆਹ ਕੀ ਬਣ ਗਿਆ ਯਾਰ?
ਇਹ ਨਾ ਜੀ ਆਪਾਂ ਜਿਹੜੀ ਝੋਨਾ ਬੀਜ ਰਹੇ ਹਾਂ, ਕਈ ਵਾਰ ਖੇਤ 'ਚ ਜਦੋਂ ਸੁੱਕਾ ਝੋਨਾ ਬੀਜਦੇ ਆ ਤੇ ਤਰੇੜਾਂ ਆ ਜਾਂਦੀਆਂ, ਪਾਣੀ ਲਾਇਆ ਤੇ ਤਰੇੜਾਂ ਝੱਟ 'ਚ ਪਾਣੀ ਪੀ ਗਈਆਂ, ਤੇ ਉਹ ਧੁੱਪ ਲੱਗਦੀ ਆ ਸਵੇਰੇ ਫਿਰ ਜ਼ਮੀਨ ਸੁੱਕ ਜਾਂਦੀ।
ਹਾਂਜੀ। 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 ਹਾਂਜੀ।
ਇਹ ਉਹਦੇ ਵਾਸਤੇ ਬਣਾਇਆ ਆਪਾਂ, ਡੀਐਸਰ ਕਰ ਲਿਆ।
ਜੀ।
ਉਸ ਤੋਂ ਬਾਅਦ ਇਹਦੇ ਨਾਲ ਆਪਾਂ ਨੂੰ ਗੁਡਾਈ ਕਰ ਦੇਣੀ।
ਠੀਕ ਹੈ ਜੀ।
ਜਿਹੜੀ ਤਰੇੜ ਪਈ ਆ, ਬਰੀਕ ਮਿੱਟੀ ਬਹੁਤ ਕਰਦਾ, ਤੇ ਉਹ ਤਰੇੜਾਂ 'ਚ ਮਿੱਟੀ ਮੁੱਟੀ ਪੈ ਜਾਣੀ ਆ, ਉੱਤੇ ਛਾਂ ਹੋ ਜਾਣੀ।
ਹਾਂਜੀ।
ਉਹ ਚਾਰ ਪੰਜ ਦਾ ਪੰਜ ਸੱਤ ਦਿਨ ਪਾਣੀ ਆਪਾਂ ਨੂੰ ਛੇਤੀ ਲਾਉਣਾ ਨਹੀਂ ਪੈਂਦਾ,
ਨਾਲੇ ਉਹ ਹੋ ਜਾਣਾ ਕੰਮ, ਨਾਲੇ ਕੱਖ ਮਰਨਗੇ।
ਕੱਖ ਮਰ ਜਾਣਗੇ, ਨਾਲੇ ਜਿਹੜਾ ਹੋਰ ਵੈਰਾਈਟੀ ਦੇ ਵਿੱਚ ਬੂਟੇ ਉੱਗੇ ਹੁੰਦੇ ਵਿਚਾਲੇ ਲਾਈਨਾਂ ਤੋਂ ਬਗੈਰ, ਉਹ ਵੀ ਪੱਟੇ ਜਾਣਗੇ।
ਹੂੰ।
ਦੇਖ ਪ੍ਰੀਤ ਗੱਲਬਾਤ,
ਤੇ ਦੋ ਢਾਈ ਲੀਟਰ ਸਾਰਾ ਖਰਚਾ ਡੀਜ਼ਲ ਦਾ।
ਇਹ ਇਹ ਤੁਹਾਡੇ ਵਾਲੀ ਡੀ ਐਸ ਆਰ ਦੇ ਹਿਸਾਬ ਨਾਲ ਬਣਿਆ ਹੋਇਆ,
ਹਾਂਜੀ, ਉਹਦੇ ਮੁਤਾਬਕ ਹੀ ਹੈ ਜੀ। ਇਹ ਪੂਰੀ ਮਸ਼ੀਨ ਲੈ ਕੇ ਜਾਏਗਾ ਇੱਕ।
ਇੱਕ ਮਸ਼ੀਨ ਪੂਰੀ ਪੂਰੀ ਲੈ ਕੇ ਜਾਊਗਾ।
ਹਾਂਜੀ ਹਾਂਜੀ। ਦੂ ਦੂਜਾ ਗੇੜਾ ਆਪਾਂ ਲੈ ਕੇ ਆਵਾਂਗੇ, ਕਈ ਵਾਰ ਆਪਣੇ ਤੋਂ ਮਸ਼ੀਨ ਟੇਢੀ ਮੇਢੀ ਹੋ ਗਈ, ਇਹ ਕੋੜਾ ਕਦੀ ਦੂਰ ਹੋ ਜਾਂਦਾ, ਕਦੀ ਨੇੜੇ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਇਹ ਆਪਾਂ ਪੂਰੀ ਪੂਰੀ ਮਸ਼ੀਨ ਲਈ ਜਾਣੀ ਹੈ, ਉਸ ਥਾਂ ਤੇ ਆ ਕੇ ਉਲਝਣਾ ਨਹੀਂ ਇਹਨੇ।
ਹਾਂ, ਇਹਨੇ ਪੂਰੀ ਪੂਰੀ ਮਸ਼ੀਨ ਲੈ ਜਾਣੀ ਆ ਯਾਰ, ਨੈਕਸਟ ਲੈਵਲ ਚੀਜ਼ ਬਣ ਗਈ ਆ।
ਤੇ ਚੱਲਣਾ ਇਹਨੇ ਟਾਇਰਾਂ ਤੇ ਆ, ਤੁਸੀਂ ਜਿੰਨਾ ਲਾਉਣਾ ਹੈ ਲਿਫਟ ਸੁੱਟ ਦੇਣੀ ਹੈ, ਟਾਇਰਾਂ ਦੇ ਉੱਤੇ ਐਡਜਸਟਮੈਂਟ ਆਂਦੀ,
ਹਾਂਜੀ ਹਾਂਜੀ, ਵੀ ਲੈਫਟ ਨੂੰ ਟੈਨਸ਼ਨ ਨਹੀਂ ਲੈਣੀ
ਟੈਨਸ਼ਨ ਨਹੀਂ ਲੈਣੀ। ਬਸ ਆਪਾਂ ਰੱਖ ਦੇਣਾ, ਜਿੰਨਾ ਕੁ ਲਾਉਣਾ ਟਾਇਰ ਤੋਂ ਜੈਕ ਲੱਗਾ, ਇਹ ਫੋਲਡੇਬਲ ਆ। ਤੁਸੀਂ ਟਾਇਰ ਅੱਗੇ ਲਾਉਣੇ ਚਾਹੋ ਘੁਮਾ ਕੇ ਅੱਗੇ ਕਰ ਲਓ, ਪਿੱਛੇ ਲਾਉਣੇ ਚਾਹੋ ਪਿੱਛੇ ਕਰ ਲਓ।
ਜੀ। ਆਹ ਸਭ ਤੋਂ ਮੌਜ ਵਾਲੀ ਗੱਲ ਆ ਵੀ ਲੈਫਟ ਦਾ ਤੁਹਾਡੇ ਦਿਮਾਗ 'ਚ ਹਰ ਵਾਰੀ ਬੰਨਣ ਦਾ ਕੋਈ ਲੋੜ ਨਹੀਂ, ਵੱਧ ਲੱਗ ਗਿਆ ਘੱਟ ਲੱਗ ਗਿਆ ਉਹ ਮਸਲਾ ਹੀ ਕੋਈ ਨਹੀਂ, ਲੈਫਟ ਫੁੱਲ ਸੱਟ ਦੇਣੀ ਆ, ਇਹਨੇ ਤੁਰਿਆ ਜਾਣਾ ਤੇ ਹੌਲੀ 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 ਤੇ ਦੋ ਢਾਈ ਲੀਟਰ ਨਾਲ ਤੁਸੀਂ ਕਿੱਲਾ ਝੋਨੇ ਦਾ ਘੁੱਟ ਦੇਣਾ।
ਹਾਂਜੀ ਹਾਂਜੀ ਹਾਂਜੀ, ਕੋਈ ਮਸਲਾ ਨਹੀਂ, ਇਹਨੇ ਬਿਲਕੁਲ ਵਿਚਾਲੇ ਜਾਣਾ। ਹਾਂਜੀ ਹਾਂਜੀ, ਆਪਾਂ ਕਿੱਲਾ, ਹਾਂਜੀ ਹਾਂਜੀ ਹਾਂਜੀ,
ਕਮਾਲ ਚੀਜ਼ ਬਣ ਗਈ ਹੈ ਯਾਰ, ਕਮਾਲ ਚੀਜ਼ ਬਣ ਹੂੰ ਕਮਾਲ।
ਬਹੁਤ ਸੋਹਣੀ ਪੈਲੀ ਬਣਦੀ ਹੈ ਇਹਦੇ ਨਾਲ।
ਤੇ ਆਪਾਂ ਉਹ ਡੀ ਐਸ ਆਰ ਨਾਲ ਜਿਹੜੀ ਵੀ ਫਸਲ ਬੀਜਾਂਗੇ ਗੁੱਡੂਗਾ ਉਹਨੂੰ ਹੀ, ਉਸੇ ਨੂੰ ਗੁੱਡ ਦੂਗਾ।
ਉਸੇ ਨੂੰ ਹੀ। ਹਾਂਜੀ, ਕੋਈ ਗਵਾਰਾ ਗੋਡ ਲਈਏ, ਸਰ੍ਹੋਂ ਹੈ, ਕੁਛ ਵੀ, ਆਪਾਂ ਹਰ ਇੱਕ ਚੀਜ਼ ਉਹਨੂੰ ਗੁਡਾਈ ਕਰ ਸਕਦੇ,
ਹਾਂ, ਡੀ ਐਸ ਆਰ ਨਾਲ ਜੇ ਮੰਨ ਕੇ ਚੱਲ ਪ੍ਰੀਤ ਉਹਦੇ ਦੋ ਇੱਕ ਸਾਈਡ ਬੰਦ ਕਰਕੇ ਵੀ ਕੋਈ ਗੁੱਡੀ ਆ ਉਹ ਤਾਂ ਵੀ ਗੁੱਡ ਦੂਗਾ, ਤਾਂ ਵੀ ਗੁੱਡ ਦੂਗਾ।
ਤਾਂ ਵੀ ਗੁੱਡ ਦੂਗਾ। ਹਾਂਜੀ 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 ਹਾਂਜੀ।
ਆਹ ਬਹੁਤ ਨੈਕਸਟ ਲੈਵਲ ਚੀਜ਼।